ਹੈਲੋ ਐਵਰੀਵਨ, ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਕਰਨੇ ਆ rankerschoice.com ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਅਸੀਂ ਇਸ ਨਵੀਂ ਵੀਡੀਓ ਵਿੱਚ ਭਾਸ਼ਾ ਅਤੇ ਪੰਜਾਬੀ ਭਾਸ਼ਾ ਦੇ ਬਾਰੇ ਗੱਲ ਕਰਾਂਗੇ। ਭਾਸ਼ਾ ਅਤੇ ਪੰਜਾਬੀ ਭਾਸ਼ਾ, The long journey of Punjabi language, ਇਸ ਦੇ ਬਾਰੇ ਡਿਟੇਲ ਵਿੱਚ ਅਸੀਂ ਆਉਣ ਵਾਲੀ ਵੀਡੀਓਜ਼ ਵਿੱਚ ਵੀ ਪੜਾਂਗੇ। ਇਹ ਇੱਕ ਇੰਟਰੋਡਕਟਰੀ ਵੀਡੀਓ ਹੋਏਗੀ, ਆਉਣ ਵਾਲੀ ਵੀਡੀਓ ਵਿੱਚ ਅਸੀਂ ਡਿਟੇਲ ਵਿੱਚ ਪੜਾਂਗੇ। ਤੇ ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਇਹ ਸਾਰਾ ਕੰਟੈਂਟ ਅਸੀਂ rankerschoice.com ਤੋਂ ਲੈ ਰਹੇ ਹਾਂ। ਅਗਰ ਤੁਸੀਂ ਡਿਟੇਲ ਵਿੱਚ ਆਰਟੀਕਲ ਨੂੰ ਪੜ੍ਹਨਾ ਚਾਹੋਗੇ ਤਾਂ rankerschoice.com ਦੇ ਵਿੱਚ ਜਾ ਕੇ ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਤੇ ਸਟਾਰਟ ਕਰਦੇ ਹਾਂ ਬਿਨਾਂ ਦੇਰੀ ਤੋਂ ਇਸ ਵੀਡੀਓ ਨੂੰ। ਭਾਸ਼ਾ ਅਤੇ ਪੰਜਾਬੀ ਭਾਸ਼ਾ ਅੱਜ ਦੇ ਸਮੇਂ ਵਿੱਚ ਇੱਕ ਬੇਹੱਦ ਅਹਿਮ ਸਾਧਨ ਬਣ ਚੁੱਕੀ ਹੈ, ਜੋ ਤੁਹਾਡੇ ਰੈਂਕ ਨੂੰ ਨਿਖਾਰਨ ਅਤੇ ਤੁਹਾਡੀ ਚੋਇਸ ਦੀ ਜੌਬ ਪ੍ਰਾਪਤ ਕਰਨ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਅੱਜ ਦੇ hard competition ਵਾਲੇ ਯੁੱਗ ਵਿੱਚ, ਜਿੱਥੇ ਹਰ aspirant ਆਪਣੇ ਮਿਹਨਤ ਦੇ ਰੰਗ ਨੂੰ ਮੈਰਿਟ ਵਿੱਚ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਪੰਜਾਬੀ ਭਾਸ਼ਾ ਦਾ ਸਹੀ ਗਿਆਨ ਤੁਹਾਨੂੰ ਸਫਲਤਾ ਦੀਆਂ ਉਚਾਈਆਂ ਤੱਕ ਪਹੁੰਚਾ ਸਕਦਾ ਹੈ। ਤਾਂ ਸਟਾਰਟ ਕਰੀਏ, ਆਓ ਭਾਸ਼ਾ ਦੀ ਦੁਨੀਆ ਵਿੱਚ ਝਾਂਕੀਏ। ਭਾਸ਼ਾ ਸਾਡਾ ਸੰਚਾਰ ਦਾ ਸੇਤੂ, Language our bridge to communication. ਕਦੇ ਤੁਸੀਂ ਸੋਚਿਆ ਹੈ ਕਿ ਅਸੀਂ ਇੱਕ ਦੂਜੇ ਨੂੰ ਕਿਵੇਂ ਸਮਝਦੇ ਹਾਂ? ਜਦੋਂ ਅਸੀਂ ਖੁਸ਼ ਹੁੰਦੇ ਹਾਂ, ਜਦੋਂ ਦੁਖੀ ਹੁੰਦੇ ਹਾਂ ਜਾਂ ਕੋਈ ਗੱਲ ਸਾਂਝਾ ਕਰਨੀ ਹੁੰਦੀ ਹੈ ਤਾਂ ਅਸੀਂ ਵੀ ਕੀ ਕਰਦੇ ਹਾਂ? ਅਸੀਂ ਬੋਲਦੇ ਹਾਂ, ਅਸੀਂ ਲਿਖਦੇ ਹਾਂ ਜਾਂ ਅਸੀਂ ਸੰਕੇਤ ਕਰਦੇ ਹਾਂ। ਇਹ ਸਭ ਕੁਝ ਸੰਭਵ ਕਿਵੇਂ ਹੁੰਦਾ ਹੈ? ਇਸ ਦਾ ਜਵਾਬ ਹੈ ਭਾਸ਼ਾ। ਭਾਸ਼ਾ ਇੱਕ ਐਸਾ ਸੰਚਾਰ ਹੈ, ਇੱਕ ਦੂਸਰੇ ਦੇ ਭਾਵਾਂ ਨੂੰ ਸਮਝਾਉਣਾ, ਆਪਣੇ ਭਾਵਾਂ ਨੂੰ ਵਿਅਕਤ ਕਰਨਾ, ਇੱਕ ਦੂਸਰੇ ਨੂੰ ਨਾਲ ਗੱਲਬਾਤ ਕਰਨਾ, ਉਹ ਸਾਡਾ ਭਾਸ਼ਾ ਦੇ ਮਾਧਿਅਮ ਨਾਲ ਹੁੰਦਾ। ਭਾਸ਼ਾ ਕੀ ਹੈ? ਭਾਸ਼ਾ ਸਿਰਫ ਸ਼ਬਦਾਂ ਦਾ ਇੱਕ ਸਮੂਹ ਨਹੀਂ ਹੈ। ਇਹ ਇੱਕ ਅਜਿਹਾ ਤਰੀਕਾ ਹੈ ਜਿਸ ਨਾਲ ਅਸੀਂ ਆਪਣੇ ਵਿਚਾਰਾਂ, ਭਾਵਨਾਵਾਂ ਅਤੇ ਜਾਣਕਾਰੀ ਨੂੰ ਦੂਜਿਆਂ ਨਾਲ ਸਾਂਝਾ ਕਰਦੇ ਹਾਂ। ਇਹ ਇੱਕ ਸਾਧਨ ਹੈ, ਇੱਕ ਔਜ਼ਾਰ ਹੈ, ਜਿਸ ਦੀ ਵਰਤੋਂ ਕਰਕੇ ਅਸੀਂ ਇੱਕ ਦੂਜੇ ਨਾਲ ਜੁੜਦੇ ਹਾਂ। ਆਓ ਭਾਸ਼ਾ ਦੀ ਦੁਨੀਆ 'ਚ ਘੁੰਮੀਏ। ਭਾਸ਼ਾ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ: ਮੌਖਿਕ ਜਾਂ ਬੋਲਚਾਲ ਦੀ ਭਾਸ਼ਾ, ਲਿਖਤ ਜਾਂ ਸਾਹਿਤਕ ਭਾਸ਼ਾ। ਇਹਨਾਂ 'ਚ ਕੀ ਫਰਕ ਹੈ? ਕਦੇ ਤੁਸੀਂ ਸੋਚਿਆ ਕਿ ਅਸੀਂ ਇੱਕ ਦੂਜੇ ਨਾਲ ਗੱਲ ਕਿਵੇਂ ਕਰਦੇ ਹਾਂ? ਜਦੋਂ ਤੁਸੀਂ ਆਪਣੇ ਦੋਸਤ ਨੂੰ ਕਹਿੰਦੇ ਹੋ, "ਅੱਜ ਫਿਲਮ ਦੇਖਣ ਚੱਲੀਏ," ਤਾਂ ਇਹ ਬੋਲੀ ਹੈ। ਜਦੋਂ ਤੁਸੀਂ ਇੱਕ ਪੱਤਰ ਲਿਖਦੇ ਹੋ ਜਾਂ WhatsApp 'ਤੇ ਲਿਖਦੇ ਹੋ ਤਾਂ ਇਹ ਲਿਖਤੀ ਭਾਸ਼ਾ ਆ ਜਾਂਦੀ ਹੈ। ਅੱਜ ਅਸੀਂ ਇਹਨਾਂ ਦੋਵਾਂ ਨੂੰ ਹੋਰ ਵਿਸਤਾਰ ਨਾਲ ਸਮਝਾਂਗੇ। ਪਹਿਲਾ, ਮੌਖਿਕ ਜਾਂ ਬੋਲਚਾਲ ਦੀ ਭਾਸ਼ਾ। ਦਿਲ ਦੀਆਂ ਗੱਲਾਂ ਕਿੱਦਾਂ ਕਰਦੇ ਹਾਂ ਇੱਕ ਦੂਸਰੇ ਨਾਲ, ਆਪਣੀ ਗਰਲਫ੍ਰੈਂਡ ਨਾਲ, ਆਪਣੀ ਬॉयਫ੍ਰੈਂਡ ਨਾਲ। ਬੋਲੀ ਸਾਡੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਹੈ। ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ ਤਾਂ ਅਸੀਂ ਆਪਣੇ ਵਿਚਾਰਾਂ, ਭਾਵਨਾਵਾਂ ਅਤੇ ਜਾਣਕਾਰੀ ਨੂੰ ਸਾਂਝਾ ਕਰਦੇ ਹਾਂ। ਬੋਲੀ ਬਹੁਤ ਹੀ ਲਚਕਦਾਰ ਹੁੰਦੀ ਹੈ। ਅਸੀਂ ਇਸ ਵਿੱਚ ਇਸ਼ਾਰੇ, ਹਾਵ ਭਾਵ ਅਤੇ ਸੁਰ ਦੀ ਵਰਤੋਂ ਕਰਦੇ ਹਾਂ। ਬੋਲੀ ਦੀ ਵਿਸ਼ੇਸ਼ਤਾਵਾਂ: ਸਧਾਰਨ ਅਤੇ ਅਨੌਪਚਾਰਿਕ। ਬੋਲੀ ਵਿੱਚ ਅਸੀਂ ਗੁੰਝਲਦਾਰ ਸ਼ਬਦਾਂ ਦੀ ਥਾਂ ਸਰਲ ਸ਼ਬਦਾਂ ਦੀ ਵਰਤੋਂ ਕਰਦੇ ਹਾਂ। ਲੋਕਾਂ ਦੀ ਰੋਜ਼ਾਨਾ ਦੀ ਭਾਸ਼ਾ। ਇਹ ਉਹ ਭਾਸ਼ਾ ਹੈ ਜੋ ਅਸੀਂ ਆਪਣੇ ਦੋਸਤਾਂ, ਪਰਿਵਾਰ ਅਤੇ ਸਹਿਕਰਮੀਆਂ ਨਾਲ ਗੱਲ ਕਰਨ ਦੀ ਵਰਤੋਂ ਕਰਦੇ ਹਾਂ। ਵਿਆਕਰਨ ਦੇ ਨਿਯਮਾਂ ਤੋਂ ਮੁਕਤ। ਬੋਲੀ ਵਿੱਚ ਅਸੀਂ ਹਮੇਸ਼ਾ ਵਿਆਕਰਨ ਦੇ ਨਿਯਮਾਂ ਦਾ ਪਾਲਣ ਨਹੀਂ ਕਰਦੇ।
ਇਸ਼ਾਰੇ ਅਤੇ ਹਾਵ ਭਾਵ। ਬੋਲੀ ਵਿੱਚ ਅਸੀਂ ਆਪਣੇ ਵਿਚਾਰਾਂ ਨੂੰ ਸਮਝਾਉਣ ਲਈ ਇਸ਼ਾਰੇ ਅਤੇ ਹਾਵ ਭਾਵ ਦੀ ਵਰਤੋਂ ਕਰਦੇ ਹਾਂ। ਖਾਸ ਇਲਾਕੇ ਦੀ ਬੋਲੀ। ਹਰ ਇਲਾਕੇ ਦੀ ਬੋਲੀ ਵੱਖਰੀ ਹੁੰਦੀ ਹੈ। ਜਿਵੇਂ ਮੈਂ ਮਾਝੇ ਵਿੱਚ ਰਹਿੰਦਾ ਤਾਂ ਸਾਡੇ ਇੱਥੇ ਮਾਝੀ ਬੋਲੀ ਜਾਂਦੀ ਹੈ, ਉਵੇਂ ਹੀ ਦੁਆਬੇ ਵਿੱਚ ਦੁਆਬੀ ਅਤੇ ਮਾਲਵੇ ਵਿੱਚ ਮਲਵਈ ਬੋਲੀ। ਦੂਸਰੀ, ਲਿਖਤ ਜਾਂ ਸਾਹਿਤਕ ਭਾਸ਼ਾ, ਸ਼ਬਦਾਂ ਦਾ ਜਾਦੂ। ਲਿਖਤ ਭਾਸ਼ਾ ਬਹੁਤ ਹੀ ਜ਼ਿਆਦਾ ਸੋਚੀ ਸਮਝੀ ਅਤੇ ਯੋਜਨਾਬੱਧ ਹੁੰਦੀ ਹੈ। ਜਦੋਂ ਅਸੀਂ ਕੋਈ ਪੱਤਰ ਲਿਖਦੇ ਹਾਂ ਤਾਂ ਅਸੀਂ ਆਪਣੇ ਵਿਚਾਰਾਂ ਨੂੰ ਵਿਵਸਥਿਤ ਰੂਪ ਵਿੱਚ ਪੇਸ਼ ਕਰਦੇ ਹਾਂ। ਲਿਖਤੀ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ। ਵਿਆਕਰਨ ਦੇ ਨਿਯਮਾਂ ਦੇ ਅਨੁਸਾਰ ਲਿਖਤੀ ਭਾਸ਼ਾ ਵਿੱਚ ਵਿਆਕਰਨ ਦੇ ਨਿਯਮਾਂ ਦਾ ਪਾਲਣ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਸਰਕਾਰੀ ਅਤੇ ਅਧਿਕਾਰਤ ਭਾਸ਼ਾ। ਇਹ ਉਹ ਭਾਸ਼ਾ ਹੈ ਜੋ ਅਸੀਂ ਸਰਕਾਰੀ ਦਫ਼ਤਰਾਂ ਅਤੇ ਅਧਿਕਾਰਤ ਦਸਤਾਵੇਜ਼ਾਂ ਵਿੱਚ ਵਰਤਦੇ ਹਾਂ। ਸਾਹਿਤਕ ਭਾਸ਼ਾ। ਲਿਖਤੀ ਭਾਸ਼ਾ ਦਾ ਇਸਤੇਮਾਲ ਸਾਹਿਤਕ ਰਚਨਾਵਾਂ, ਅਖਬਾਰਾਂ ਅਤੇ ਰਸਾਲਿਆਂ ਵਿੱਚ ਕੀਤੀ ਜਾਂਦੀ ਹੈ। ਵਿਸ਼ਰਾਮ ਚਿੰਨ੍ਹ। ਲਿਖਤੀ ਭਾਸ਼ਾ ਵਿੱਚ ਵਿਸ਼ਰਾਮ ਚਿੰਨ੍ਹਾਂ ਦੀ ਮਦਦ ਨਾਲ ਅਰਥਾਂ ਨੂੰ ਸਪਸ਼ਟ ਕੀਤਾ ਜਾਂਦਾ ਹੈ। ਅਗਰ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਰਹੇ ਹੋ, ਅਗਰ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ YouTube ਤੇ ਸਾਡੇ। ਅਗਰ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕਰੋਗੇ ਉਹ ਵੀ ਬੈਟਰ ਹੋਏਗਾ। ਪਿੰਟਰੈਸਟ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਐਕਸ ਤੇ ਅਸੀਂ ਰੋਜ਼ ਡੇਲੀ ਪੋਸਟ ਕਰਦੇ ਹਾਂ। ਡੇਲੀ ਨੋਟੀਫਿਕੇਸ਼ਨ ਆਪਣੇ WhatsApp ਤੇ ਲੈਣ ਲਈ ਸਾਡੇ WhatsApp channel ਨੂੰ ਫੋਲੋ ਕਰ ਸਕਦੇ ਹੋ। ਭਾਸ਼ਾਵਾਂ ਦਾ ਨਾਮਕਰਨ, ਇੱਕ ਦਿਲਚਸਪ ਸਫ਼ਰ। ਕੀ ਤੁਸੀਂ ਕਦੇ ਸੋਚਿਆ ਹੈ ਕਿ ਭਾਸ਼ਾਵਾਂ ਦੇ ਨਾਮ ਕਿਵੇਂ ਪੈਂਦੇ ਹਨ? ਹਰ ਇੱਕ ਦੇਸ਼, ਸੂਬਾ ਜਾਂ ਇਲਾਕੇ ਆਪਣੀ ਖੁਦ ਦੀ ਆਵਾਜ਼ ਰੱਖਦਾ ਹੈ ਜੋ ਉਸ ਦੇ ਭਾਸ਼ਾ ਰਾਹੀਂ ਪ੍ਰਗਟ ਹੁੰਦੀ ਹੈ। ਜਿਵੇਂ ਕਿ ਤੁਸੀਂ ਸਹੀ ਕਿਹਾ, ਅਕਸਰ ਇੱਕ ਭਾਸ਼ਾ ਦਾ ਨਾਮ ਉਸ ਇਲਾਕੇ ਦੇ ਨਾਮ ਤੋਂ ਹੀ ਰੱਖ ਦਿੱਤਾ ਜਾਂਦਾ ਹੈ। ਆਓ ਇਸ ਵਿਸ਼ੇ ਨੂੰ ਹੋਰ ਵਿਸਤਾਰ ਨਾਲ ਸਮਝੀਏ। ਭਾਸ਼ਾ ਦੇ ਨਾਮਕਰਨ ਦੇ ਕਾਰਨ। ਇਲਾਕੇ ਦਾ ਨਾਮ, ਜਿਵੇਂ ਕਿ ਤੁਸੀਂ ਉਦਾਹਰਨ ਦਿੱਤੀ ਹੈ, ਅਸਾਮੀ ਭਾਸ਼ਾ ਅਸਾਮ ਤੋਂ, ਪੰਜਾਬੀ ਭਾਸ਼ਾ ਪੰਜਾਬ ਤੋਂ ਆਈ ਹੈ। ਇਹ ਸਭ ਤੋਂ ਆਮ ਤਰੀਕਾ ਹੈ ਕਿਸੇ ਭਾਸ਼ਾ ਦਾ ਨਾਮ ਰੱਖਣ ਦਾ। ਲੋਕਾਂ ਦਾ ਨਾਮ। ਕਈ ਵਾਰ ਕਿਸੇ ਭਾਸ਼ਾ ਦਾ ਨਾਮ ਉਸ ਭਾਸ਼ਾ ਨੂੰ ਬੋਲਣ ਵਾਲੇ ਲੋਕਾਂ ਦੇ ਨਾਮ ਤੇ ਰੱਖ ਦਿੱਤਾ ਜਾਂਦਾ ਹੈ। ਉਦਾਹਰਨ ਲਈ, ਤੁਰਕੀ ਭਾਸ਼ਾ ਦਾ ਤੁਰਕ ਲੋਕਾਂ ਨਾਲ ਸੰਬੰਧਿਤ ਹੈ। ਭੂਗੋਲਿਕ ਵਿਸ਼ੇਸ਼ਤਾਵਾਂ। ਕਈ ਵਾਰ ਕਿਸੇ ਭਾਸ਼ਾ ਦਾ ਨਾਮ ਉਸ ਇਲਾਕੇ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਆਧਾਰ ਤੇ ਰੱਖਿਆ ਜਾਂਦਾ ਹੈ। ਉਦਾਹਰਨ ਲਈ, ਸਿੰਧੀ ਭਾਸ਼ਾ ਸਿੰਧ ਨਦੀ ਦੇ ਕਿਨਾਰੇ ਰਹਿਣ ਵਾਲੇ ਲੋਕਾਂ ਦੁਆਰਾ ਬੋਲੀ ਜਾਂਦੀ ਹੈ। ਇਤਿਹਾਸਕਾਰਕ ਨਾਮ। ਕੁਝ ਭਾਸ਼ਾਵਾਂ ਦੇ ਨਾਮ ਉਹਨਾਂ ਦੇ ਇਤਿਹਾਸਕ ਪਿਛੋਕੜ ਨਾਲ ਜੁੜੇ ਹੁੰਦੇ ਹਨ। ਉਦਾਹਰਨ ਲਈ, ਅੰਗਰੇਜ਼ੀ ਭਾਸ਼ਾ ਐਂਗਲੋ ਸੈਕਸ਼ਨ ਲੋਕਾਂ ਦੁਆਰਾ ਬੋਲੀ ਜਾਂਦੀ ਹੈ। ਭਾਰਤ ਦੀ ਭਾਸ਼ਾਵਾਂ ਦਾ ਰੰਗੀਨ ਸੰਸਾਰ। ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਨਾ ਸਿਰਫ ਆਪਣੀ ਵਿਭਿੰਨਤਾ ਲਈ ਮਸ਼ਹੂਰ ਹੈ, ਸਗੋਂ ਆਪਣੀਆਂ ਅਨੇਕਾਂ ਭਾਸ਼ਾਵਾਂ ਲਈ ਵੀ। ਇਹ ਭਾਸ਼ਾਈ ਵਿਭਿੰਨਤਾ ਹੀ ਭਾਰਤ ਤੋਂ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ। ਭਾਰਤ ਵਿੱਚ ਬੋਲੇ ਜਾਣ ਵਾਲੇ ਕੁਝ ਪ੍ਰਮੁੱਖ ਭਾਸ਼ਾਵਾਂ। ਹਿੰਦੀ ਭਾਰਤ ਦੀ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਹੈ ਅਤੇ ਇਹ ਦੇਸ਼ ਦੀ ਰਾਸ਼ਟਰੀ ਭਾਸ਼ਾ ਵੀ ਹੈ। ਅੰਗਰੇਜ਼ੀ ਭਾਰਤ ਵਿੱਚ ਸਿੱਖਿਆ ਅਤੇ ਕਾਰੋਬਾਰ ਦਾ ਮਾਧਿਅਮ ਹੈ। ਪੰਜਾਬੀ ਪੰਜਾਬੀ ਸੂਬੇ ਦੀ ਮੁੱਖ ਭਾਸ਼ਾ ਹੈ। ਬੰਗਾਲੀ ਬੰਗਾਲੀ ਸੂਬੇ ਦੀ ਮੁੱਖ ਭਾਸ਼ਾ ਹੈ। ਮਰਾਠੀ ਮਹਾਰਾਸ਼ਟਰ ਸੂਬੇ ਦੀ ਮੁੱਖ ਭਾਸ਼ਾ ਹੈ। ਤਾਮਿਲ ਤਾਮਿਲਨਾਡੂ ਸੂਬੇ ਦੀ ਮੁੱਖ ਭਾਸ਼ਾ ਹੈ। ਤੇਲਗੂ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਸੂਬਿਆਂ ਦੀ ਮੁੱਖ ਭਾਸ਼ਾ ਹੈ। ਕੰਨੜ ਕਰਨਾਟਕਾ ਸੂਬੇ ਦੀ ਮੁੱਖ ਭਾਸ਼ਾ ਹੈ। ਮਲਿਆਲਮ ਕੇਰਲ ਸੂਬੇ ਦੀ ਮੁੱਖ ਭਾਸ਼ਾ ਹੈ। ਗੁਜਰਾਤੀ ਗੁਜਰਾਤ ਸੂਬੇ ਦੀ ਮੁੱਖ ਭਾਸ਼ਾ ਹੈ। ਭਾਸ਼ਾ ਦੇ ਦਰਜੇ, ਇੱਕ ਵਿਸਤ੍ਰਿਤ ਵਿਸ਼ਲੇਸ਼ਣ। ਭਾਸ਼ਾ ਸਿਰਫ ਸ਼ਬਦਾਂ ਦਾ ਇੱਕ ਸਮੂਹ ਨਹੀਂ ਹੁੰਦਾ ਹੈ। ਇਹ ਸਾਡੀ ਸੱਭਿਆਚਾਰ, ਇਤਿਹਾਸ ਅਤੇ ਪਛਾਣ ਦਾ ਇੱਕ ਅਨਿੱਖੜਵਾਂ ਅੰਗ ਹੁੰਦਾ ਹੈ। ਇਸ ਲਈ ਹਰ ਭਾਸ਼ਾ ਨੂੰ ਇੱਕ ਖਾਸ ਦਰਜਾ ਦਿੱਤਾ ਜਾਂਦਾ ਹੈ। ਆਓ ਇਹਨਾਂ ਦਰਜਿਆਂ ਨੂੰ ਹੋਰ ਵਿਸਤਾਰ ਨਾਲ ਸਮਝੀਏ। ਵੱਖ-ਵੱਖ ਤਰ੍ਹਾਂ ਦੀ ਭਾਸ਼ਾਵਾਂ ਦਰਜੇ। ਮਾਤ ਭਾਸ਼ਾ, ਇਹ ਉਹ ਭਾਸ਼ਾ ਹੈ ਜੋ ਅਸੀਂ ਘਰ ਵਿੱਚ ਆਪਣੇ ਮਾਪਿਆਂ ਅਤੇ ਪਰਿਵਾਰਕ ਮੈਂਬਰਾਂ ਤੋਂ ਸਿੱਖਦੇ ਹਾਂ। ਪੰਜਾਬੀ ਇੱਕ ਪੰਜਾਬੀ ਲਈ ਮਾਤ ਭਾਸ਼ਾ ਹੈ। ਮਾਤ ਭਾਸ਼ਾ ਸਾਡੀ ਪਛਾਣ ਦਾ ਇੱਕ ਅਹਿਮ ਹਿੱਸਾ ਹੁੰਦੀ ਹੈ ਅਤੇ ਸਾਡੇ ਸੱਭਿਆਚਾਰ ਨਾਲ ਜੁੜੀ ਹੁੰਦੀ ਹੈ। ਰਾਜ ਭਾਸ਼ਾ, ਇਹ ਕਿਸੇ ਖਾਸ ਰਾਜ ਜਾਂ ਪ੍ਰਾਂਤ ਦੀ ਅਧਿਕਾਰਿਤ ਭਾਸ਼ਾ ਹੁੰਦੀ ਹੈ। ਪੰਜਾਬੀ ਪੰਜਾਬ ਰਾਜ ਦੀ ਰਾਜ ਭਾਸ਼ਾ ਹੈ। ਰਾਜ ਭਾਸ਼ਾ ਸਰਕਾਰੀ ਕੰਮਕਾਜ ਅਤੇ ਸਿੱਖਿਆ ਵਿੱਚ ਵਰਤੀ ਜਾਂਦੀ ਹੈ। ਰਾਸ਼ਟਰੀ ਭਾਸ਼ਾ, ਇਹ ਇੱਕ ਦੇਸ਼ ਦੀ ਅਧਿਕਾਰਤ ਭਾਸ਼ਾ ਹੁੰਦੀ ਹੈ ਜਿਸ ਨੂੰ ਸਾਰੇ ਦੇਸ਼ ਵਿੱਚ ਮਾਨਤਾ ਪ੍ਰਾਪਤ ਹੁੰਦੀ ਹੈ। ਹਿੰਦੀ ਭਾਰਤ ਦੀ ਰਾਸ਼ਟਰੀ ਭਾਸ਼ਾ ਹੈ। ਰਾਸ਼ਟਰੀ ਭਾਸ਼ਾ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਮਜ਼ਬੂਤ ਬਣਾਉਂਦੀ ਹੈ। ਅੰਤਰਰਾਸ਼ਟਰੀ ਭਾਸ਼ਾ ਇਹੋ ਭਾਸ਼ਾ ਹੁੰਦੀ ਹੈ ਜਿਸ ਨੂੰ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਬੋਲਿਆ ਅਤੇ ਸਮਝਿਆ ਜਾਂਦਾ ਹੈ। ਅੰਗਰੇਜ਼ੀ ਇੱਕ ਅੰਤਰਰਾਸ਼ਟਰੀ ਭਾਸ਼ਾ ਹੈ। ਅੰਤਰਰਾਸ਼ਟਰੀ ਭਾਸ਼ਾ ਵਪਾਰ, ਸਿੱਖਿਆ ਅਤੇ ਸੰਚਾਰ ਲਈ ਬਹੁਤ ਮਹੱਤਵਪੂਰਨ ਹੈ। ਗੁਪਤ ਭਾਸ਼ਾ, ਇਹ ਇੱਕ ਵਿਸ਼ੇਸ਼ ਕੋਡ ਜਾਂ ਸੰਕੇਤ ਹੁੰਦੇ ਹਨ ਜਿਨ੍ਹਾਂ ਨੂੰ ਸਿਰਫ ਕੁਝ ਖਾਸ ਲੋਕ ਹੀ ਸਮਝ ਸਕਦੇ ਹਨ। ਫੌਜੀ, ਖੁਫੀਆ ਏਜੰਸੀਆਂ ਅਤੇ ਕੁਝ ਖਾਸ ਸਮੂਹ ਗੁਪਤ ਭਾਸ਼ਾਵਾਂ ਦੀ ਵਰਤੋਂ ਕਰਦੇ ਹਨ। ਗੁਪਤ ਭਾਸ਼ਾਵਾਂ ਸੰਦੇਸ਼ਾਂ ਨੂੰ ਗੁਪਤ ਰੱਖਣ ਲਈ ਵਰਤੀ ਜਾਂਦੀ ਹੈ। ਟਕਸਾਲੀ ਭਾਸ਼ਾ, ਇਹ ਉਹ ਭਾਸ਼ਾ ਹੁੰਦੀ ਹੈ ਜਿਸ ਨੂੰ ਸਰਕਾਰੀ ਕੰਮਕਾਜ, ਸਿੱਖਿਆ ਅਤੇ ਮੀਡੀਆ ਵਿੱਚ ਵਰਤਣ ਲਈ ਮਾਨਤਾ ਪ੍ਰਾਪਤ ਹੁੰਦੀ ਹੈ। ਪੰਜਾਬ ਦੀ ਟਕਸਾਲੀ ਭਾਸ਼ਾ ਮਾਝੀ ਹੈ। ਟਕਸਾਲੀ ਭਾਸ਼ਾ ਇੱਕ ਸਮੂਹ ਦੇ ਲੋਕਾਂ ਨੂੰ ਇਕਜੁੱਟ ਕਰਨ ਲਈ ਮਦਦ ਕਰਦੀ ਹੈ। ਉਪਭਾਸ਼ਾ, ਇਹ ਕਿਸੇ ਮੁੱਖ ਭਾਸ਼ਾ ਦੀ ਇੱਕ ਕਿਸਮ ਹੁੰਦੀ ਹੈ ਜਿਸ ਵਿੱਚ ਕੁਝ ਵਿਸ਼ੇਸ਼ ਸ਼ਬਦ ਅਤੇ ਉਚਾਰਨ ਹੁੰਦੇ ਹਨ। ਪੰਜਾਬੀ ਭਾਸ਼ਾ ਦੀਆਂ ਕੁਝ ਉਪਭਾਸ਼ਾਵਾਂ ਹਨ, ਜਿਵੇਂ ਮਾਝੀ, ਮਲਵਈ, ਦੁਆਬੀ। ਉਪਭਾਸ਼ਾਵਾਂ ਇੱਕ ਭਾਸ਼ਾ ਦੀ ਵਿਭਿੰਨਤਾ ਨੂੰ ਦਰਸਾਉਂਦੇ ਹਨ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਦੋਸਤਾਂ ਨਾਲ ਸ਼ੇਅਰ ਕਰੋ।